ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਤੁਹਾਡੇ ਕੀ ਹਾਲ ਚਾਲ ਨੇ? ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਜਾਣੇ ਜੀ ਠੀਕ ਠਾਕ ਹੋਵੋਗੇ, ਵਾਹਿਗੁਰੂ ਦੀ ਕਿਰਪਾ ਨਾਲ ਚੜ੍ਹਦੀ ਕਲਾ 'ਚ ਹੋਵੋਗੇ ਜੀ। ਆਪਾਂ ਨੇ ਲਾਈ ਹੋਈ ਸੀਗੀ ਜੈਕਟ ਇਹ ਵਾਲੀ ਤੇ ਆਪਣੀ ਇਹ ਮੋਢੇ ਤੱਕ ਹੋ ਗਈ ਹੈ। ਇਹ ਆਪਣਾ ਸੀਗਾ ਜੀ ਮਗਰਲਾ ਪੱਲਾ, ਠੀਕ ਆ ਜੀ। ਇਹ ਮਗਰਲਾ ਪੱਲਾ ਆਪਾਂ ਅੱਜ ਜਿਹੜੀ ਆਪਾਂ ਕਾਟ ਪਾਉਂਦੇ ਹੁੰਦੇ ਆ ਨਾ, ਮੋਢੇ ਦੀ ਕਾਟ ਪਾਉਂਦੇ ਹੁੰਦੇ ਹਾਂ, ਅੱਜ ਆਪਾਂ ਉਹਦੇ ਬਾਰੇ ਗੱਲ ਕਰਾਂਗੇ ਵੀ ਇਹ ਕਾਟ ਆ ਜਿਹੜੀ ਕਿੱਦਾਂ ਪਾਉਣੀ ਹੈ, ਠੀਕ ਆ ਜੀ। ਇਹ ਆਪਣਾ ਹੋ ਗਿਆ ਮਗਰਲਾ ਪੱਲਾ। 17 ਇੰਚ ਤੇ ਆਪਾਂ ਨੇ ਮੋਢੇ ਕੱਢੇ ਨੇ, 17 ਇੰਚ ਆਪਣੀ ਇਹ ਹੋ ਗਈ ਆ ਕੰਪਲੀਟ, ਠੀਕ ਆ ਜੀ। ਤੇ ਇਹ ਆਪਣੀ ਹੈਗੀ ਆ ਪਹਿਲੀ ਪੱਟੀ, ਠੀਕ ਆ ਜੀ। ਪਹਿਲੀ ਪੱਟੀ ਆ, ਜੇਬ ਕੱਢੀ ਹੋਈ ਆ ਆਪਣੀ, ਤੇ ਇਹ ਵੀ ਆਪਣੀ 17 ਇੰਚ ਤੱਕ ਕੰਪਲੀਟ ਹੋ ਗਈ ਆ। ਤੇ ਇਹ ਆਪਣਾ ਇੱਕ ਪੱਟੀ ਆ ਤੇ ਆ ਦੂਜੀ ਪੱਟੀ ਆ ਜਿਹੜੀ ਆਪਣੀ ਇਹ ਵਾਲੀ ਲਾਈ ਹੋਈ ਆ ਹਲੇ, ਇਹ ਹਲੇ ਰਹਿੰਦੀ ਆ ਇੱਦਾਂ, ਠੀਕ ਆ ਜੀ। ਤੇ ਇਹ ਵਾਲੀ ਰਹਿੰਦੀ ਆ, ਇਹ ਵਾਲਾ ਇਹ 'ਚ ਡਿਜ਼ਾਈਨ ਪਾਇਆ, ਦੇਖੋ ਕਿੰਨਾ ਪਿਆਰਾ ਲੱਗਦਾ ਹੈ। ਇਹ ਹਲੇ ਥੋੜ੍ਹੀ ਜਿਹੀ ਰਹਿੰਦੀ ਹੈ, ਇਹਦੀ ਕਾਟ ਬਾਅਦ ਵਿੱਚ ਪਾਉਣੀ ਆ। ਤੇ ਪਤਾ ਕੀ ਕਰਨੀ ਆਪਾਂ ਨੇ, ਜਿਹੜਾ ਆਪਣਾ ਮੂਹਰਲਾ ਪੱਲਾ ਹੁੰਦਾ ਜੀ, ਮੂਹਰਲੀ ਪੱਟੀ ਆ ਜਿਹੜੀ ਨਾ, ਮੂਹਰਲੀ ਪੱਟੀ ਹੁੰਦੀ ਆ, ਜਿਵੇਂ ਹੁਣ ਦੇਖੋ ਆਪਾਂ ਸੂਟ ਸਿਉਂਦੇ ਹਾਂ ਨਾ, ਕਮੀਜ਼ ਜਿਵੇਂ ਬਣਾਉਂਦੇ ਹਾਂ, ਆਪਾਂ ਦੋਵੇਂ ਪੱਲੇ ਕੱਟਦੇ ਹਾਂ। ਪਹਿਲਾਂ ਤਾਂ ਆਪਾਂ ਇੱਕੋ ਜਿਹੇ ਦੋਵੇਂ ਪੱਲੇ ਕੱਟ ਲੈਂਦੇ ਹਾਂ, ਫਿਰ ਜਿਹੜਾ ਆਪਣਾ ਮੂਹਰਲਾ ਪੱਲਾ ਹੁੰਦਾ ਨਾ, ਉਹਦੀ ਆਪਾਂ 1.5 ਇੰਚ ਦੀ ਕਾਟ ਪਾ ਦਿੰਦੇ ਹਾਂ। ਹਾਂਜੀ, ਜਿਵੇਂ ਉਹਦੀ ਆਪਾਂ 1.5 ਇੰਚ ਦੀ ਡੂੰਘਾਈ 'ਚ ਥੋੜ੍ਹੀ ਜਿਹੀ ਕਾਟ ਪਾਉਂਦੇ ਹਾਂ ਨਾ, ਉੱਦਾਂ ਹੀ ਇਹਦੀ ਆਪਾਂ ਨੇ ਕਾਟ ਪਾਉਣੀ ਆ। ਹੁਣ ਜਿਹੜੇ ਆਪਣੀ ਪੱਟੀ ਆ, ਆਪਾਂ ਨੇ ਇਹਦੇ ਜਿਹੜੇ ਕੁੰਡੇ ਘਟਾਉਣੇ ਨੇ, ਠੀਕ ਆ ਜੀ। ਸਿੱਧੀ ਸਿਲਾਈ ਆਪਣੀ ਪਾਈ ਹੋਈ ਆ ਮਗਰਲੀ ਸਿਲਾਈ ਤੋਂ ਇੱਦਾਂ, ਇਹਦੇ ਆਪਣੇ ਕਿਵੇਂ ਘਟਾਉਣੇ ਨੇ, ਚਾਰ ਚਾਰ ਕੁੰਡੇ ਪਹਿਲਾਂ ਘਟਾਉਣੇ ਆ, ਫਿਰ ਉੱਧਰੋਂ ਆਵਾਂਗੇ ਜਦੋਂ ਦੂਜੀ ਸਿਲਾਈ ਪਾਵਾਂਗੇ ਪੁੱਠੀ, ਫਿਰ ਤਿੰਨ ਕੁੰਡੇ ਆਪਣੇ ਪੁੱਠੇ ਘਟਾਉਣੇ ਆ, ਠੀਕ ਆ ਜੀ। ਤਿੰਨ ਤੋਂ ਬਾਅਦ ਫਿਰ ਆਪਣੇ ਦੋ, ਫਿਰ ਇੱਕ, 4 3 2 1, ਇੱਕ ਦੀ ਕਾਟ ਪਾਉਣੀ ਆ ਜਿਹੜੀ ਆਪਣੀ ਪੱਟੀ ਆ ਇਹਦੀ, ਠੀਕ ਆ ਜੀ। ਇਹਦੀ ਆਪਾਂ ਨੇ 4 3 2 1 ਦੀ ਕਾਟ ਪਾਉਣੀ ਆ, ਜਿਵੇਂ ਆਪਾਂ ਕਮੀਜ਼ ਦੀ ਕਾਟ ਪਾਉਣੀ ਆ, ਠੀਕ ਆ ਜੀ। ਜਿਹੜੀ ਆਪਣੀ gents, sorry sorry sorry, ladies jacket ਤੇ ਕੋਟੀ, ਠੀਕ ਆ ਜੀ, ਉਹਨਾਂ ਦੀ। ਤੇ ਆਹ ਆਪਣਾ ਹੈਗਾ ਜੀ ਬੈਕ ਸਾਈਡ ਮਗਰਲਾ ਪੱਲਾ, ਤੇ ਇਹਦੀ ਆਪਾਂ ਨੇ ਕਾਟ ਪਾਉਣੀ ਆ 3 2 1 ਦੀ। ਇਹਦੀ ਆਪਾਂ ਨੇ ਪਹਿਲਾਂ ਆਪਣੇ ਤਿੰਨ ਕੁੰਡੇ ਘਟਾ ਦੇਣੇ ਨੇ, ਫਿਰ ਇੱਧਰੋਂ ਸਿਲਾਈ ਆਪਾਂ ਸਿੱਧੀ ਬੁਣਾਂਗੇ, ਫਿਰ ਜਦੋਂ ਆਪਾਂ ਬੈਕ ਸਾਈਡ ਆਵਾਂਗੇ ਪੁੱਠੀ ਸਿਲਾਈ ਬੁਣਾਂਗੇ, ਫਿਰ ਆਪਣੇ ਦੋ ਕੁੰਡੇ ਘਟਾ ਦੇਣੇ ਆ। ਤੇ ਉਸ ਤੋਂ ਬਾਅਦ ਫਿਰ ਸਿੱਧੀ ਸਿਲਾਈ ਪਾ ਕੇ ਫਿਰ ਜਦੋਂ ਆਪਾਂ ਪੁੱਠੀ ਸਿਲਾਈ ਬੁਣਾਂਗੇ ਤੇ ਫਿਰ ਆਪਾਂ ਨੇ ਇੱਕ ਕੁੰਡਾ ਘਟਾ ਦੇਣਾ, ਠੀਕ ਆ ਜੀ। ਤਿੰਨ, ਜਿਹੜਾ ਆਪਣਾ ਮਗਰਲਾ ਪੱਲਾ ਉਹਦੀ 3 2 1 ਦੀ ਕਾਟ ਪਾਉਣੀ ਆ, ਤੇ ਜਿਹੜੀ ਆਪਣੀ ਇਹ ਵਾਲੀ ਪੱਟੀ ਆ ਨਾ ਫਰੰਟ ਵਾਲੀ, ਉਹਦੀ ਆਪਾਂ ਨੇ 4 2 ਸੌਰੀ 4 3 2 1 ਦੀ ਕਾਟ ਪਾਉਣੀ, ਠੀਕ ਆ ਜੀ। ਇਹ ਇੱਦਾਂ ਕਾਟ ਪੈਂਦੀ ਹੈ ਤਾਂ ਕਿ ਜਿਹੜੀ ਮੂਹਰਲੀ ਪੱਟੀ ਆ ਇਹਦੀ ਥੋੜ੍ਹੀ ਜਿਹੀ ਡੂੰਘਾਈ 'ਚ ਕਾਟ ਪੈ ਜਾਂਦੀ ਹੁੰਦੀ ਆ। ਤੇ ਜਿਹੜੀ ਆਪਾਂ ਇੱਧਰੋਂ ਗਲੇ ਵਾਲੀ ਆ, ਇਹ ਆਪਾਂ ਥੋੜ੍ਹਾ ਜਿਹਾ ਮੋਢਾ ਕਰਕੇ ਨਾ, 2 ਕੁ ਉਂਗਲ, 2-3 ਉਂਗਲ ਕਰਕੇ ਨਾ ਮੋਢਾ, ਤੇ ਇਸ ਤੋਂ ਬਾਅਦ ਫਿਰ ਆਪਾਂ ਇੱਧਰਲੀ ਸਾਈਡ ਤੋਂ ਘਟਾਉਂਦੇ ਆਵਾਂਗੇ ਇੱਕ ਇੱਕ ਕੁੰਡਾ, ਠੀਕ ਆ ਜੀ। ਮੋਢੇ ਦੇ ਫਿਰ ਦੇਖੋ ਤੁਸੀਂ ਕੁੰਡੇ, ਜਿਵੇਂ ਆਪਾਂ ਇੱਕ, 2, 3, 4, 5, 6, 7, 8, 9, ਹੈ ਨਾ ਜੀ, 9 ਜਾਂ 10 ਇੰਨੇ ਜੋਟੇ ਰੱਖ ਲਵੇ। ਬਾਕੀ ਜਿਵੇਂ ਮੋਢਾ ਜਿਹੜੇ ਹਿਸਾਬ ਨਾਲ ਹੁੰਦਾ, ਕਈ ਵਾਰੀ ਮੋਢਾ ਚੌੜਾ ਹੁੰਦਾ, ਉਹਦੇ ਕਰਕੇ ਆਪਾਂ 12 ਜੋਟੇ ਵੀ ਰੱਖ ਸਕਦੇ ਹਾਂ, ਯਾਨੀ ਕਿ 24 ਕੁੰਡੇ, ਠੀਕ ਆ ਜੀ। 10 ਜੋਟੇ ਵੀ ਬਹੁਤ ਨੇ ਅਤੇ 12 ਜੋਟੇ, ਜੇ ਆਪਣਾ ਮੋਢਾ ਚੌੜਾ ਤਾਂ ਆਪਾਂ 12 ਜੋਟੇ ਰੱਖ ਕੇ 24 ਕੁੰਡਿਆਂ ਦਾ ਮੋਢਾ ਰੱਖ ਸਕਦੇ ਹਾਂ। ਬਾਕੀ ਆਪਾਂ ਕੁੰਡੇ ਆ ਜਿਹੜੇ ਇੱਧਰੋਂ ਇੱਕ ਇੱਕ ਕਰਕੇ ਘਟਾਈ ਜਾਵਾਂਗੇ ਪੱਟੀ ਕੰਨਿਓ, ਠੀਕ ਆ ਜੀ। ਇਹ ਅੱਜ ਦੀ ਆਪਣੀ ਵੀਡੀਓ ਸੀਗੀ। ਵੀਡੀਓ ਤੁਹਾਨੂੰ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ ਆ। ਅਤੇ ਫਿਰ ਆਪਾਂ ਅਗਲੀ ਵੀਡੀਓ ਨੂੰ ਤੁਹਾਨੂੰ ਮਿਲਾਂਗੇ। ਉਦੋਂ ਤੱਕ ਲਈ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।